ਮੰਮੀ ਜੀ ਤੇ ਇੱਕੋ ਹੀ ਜਿੱਦ ਤੇ ਅੜ ਗਏ ਆ ਬਸ।
ਹੱਦ ਹੋ ਗਈ ਆ ਤਾਈ ਵਾਲੀ ਵੀ। ਦੱਸ ਇਹ ਕਿਹੜੀ ਜਿੱਦ ਵਾ ਇਹਨਾਂ ਦੀ ਕਿ ਮੈਂ ਮੁੰਡੇ ਦਾ ਵਿਆਹ ਕਰ ਦੇਣਾ। ਵਿਆਹ ਕੋਈ ਹੈਗਾ ਵਾ ਕਿ ਗੁੱਡੀਆਂ ਪਟੋਲਿਆਂ ਦੀ ਖੇਡ ਹੁੰਦੀ ਆ ਕਿ ਇੱਕ ਨੂੰ ਲਿਆਂਦਾ ਤੇ ਨਹੀਂ ਚੰਗਾ ਤੇ ਮੈਂ ਦੂਜਾ ਕਰ ਲਵਾਂ? ਇਹ ਤੇ ਤਾਈ ਵਾਸਤੇ ਨਾ ਬਹੁਤ ਜ਼ਿਆਦਾ ਗਲਤ ਗੱਲ ਵਾ ਤੇ ਉਹ ਤੋਂ ਜ਼ਿਆਦਾ ਗੋਪੀ ਭਾਜੀ ਵਾਸਤੇ ਆ। ਇੰਨਾ ਨਹੀਂ ਪਤਾ ਕਿ 24 ਘੰਟੇ ਗੋਪੀ ਇਹਨਾਂ ਦੇ ਨਾਲ ਰਹਿੰਦੇ ਆ। ਹੈਂ, ਸਾਡੇ ਵਿਆਹ ਨੂੰ 10 ਸਾਲ ਹੋ ਗਏ, 10 ਸਾਲਾਂ ਬਾਅਦ ਮੇਰੇ ਘਰ ਪੁੱਤ ਹੋਇਆ ਤੇ ਉਹ ਤੋਂ ਬਾਅਦ ਚ ਮੇਰੇ ਦੋ ਫੇਰ ਹੋਏ ਤੇ ਹੁਣ ਮੈਂ ਸਗੋਂ ਸੁੱਖ ਨਾਲ ਕੁੜੀ ਨੂੰ ਤਰਸਦੀ ਆ ਕਿ ਮੇਰੇ ਘਰ ਰੱਬ ਨੇ ਕੁੜੀ ਨਹੀਂ ਦਿੱਤੀ। ਤੇ ਇਹਨਾਂ ਨੂੰ ਕਿਉਂ ਨਹੀਂ ਇੰਨੀ ਸਮਝ ਕੇ ਅਕਲ ਆਉਂਦੀ ਹੈਗੀ ਵੇਖ ਕੇ ਲਾਗੇ? ਤੇ ਮੈਂ ਆਪ ਸਗੋਂ ਮੈਂ ਡੋਲ ਜਾਂਦੀ ਹੁੰਦੀ ਹਾਂ ਤੇ ਮੇਰੇ ਕਦੀ ਇਹਨਾਂ ਨੇ ਕਦੀ ਮੇਰਾ ਸਾਥ ਨਹੀਂ ਛੱਡਿਆ। ਮੈਨੂੰ ਹੌਸਲਾ ਦਿੰਦੇ ਹੁੰਦੇ ਸੀ ਕਿ ਗੁਰਮੀਤ, ਤੂੰ ਕਿਉਂ ਘਬਰਾਉਂਦੀ ਆ, ਰੱਬ ਸਾਡੀ ਜ਼ਰੂਰ ਸੁਣੂਗਾ। ਤੇ ਰੱਬ ਨੇ ਸੁਣੀ ਵੀ ਸਾਡੀ। 10 ਸਾਲਾਂ ਬਾਅਦ ਮੇਰੇ ਘਰ ਬੱਚੇ ਹੋਏ।
ਸੁਭਾਅ ਤਾਂ ਇਹਨਾਂ ਦਾ ਵੀ ਬਹੁਤ ਚੰਗਾ ਸੀ, ਕਿਸੇ ਦਿਲੋਂ ਮਾੜੇ ਨਹੀਂ ਸੀ ਇਹ ਵੀ ਹੈਗੇ, ਪਰ ਜਦੋਂ ਮੰਮੀ ਨੇ ਹਰ ਵਕਤ ਇਹਨਾਂ ਦੇ ਕੰਨ ਵਿੱਚ ਇਹੋ ਹੀ ਕਹਿਣਾ ਤੇ ਫਿਰ ਉਹ ਵੀ ਕੀ ਕਰਨ। ਉਹਨਾਂ ਵੱਲ ਵੇਖ ਵੇਖ ਕੇ ਹੁਣ ਇਹ ਵੀ ਡੋਲ ਗਏ ਨੇ, ਹੁਣ ਤਾਂ ਇਹ ਵੀ ਖਿਜਣ ਡੈ ਪਏ ਆ।
ਨਹੀਂ ਨਹੀਂ, ਕਹਿਣ ਦੀ ਗੱਲ ਨਹੀਂ ਹੈਗੀ, ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਨਹੀਂ, ਇਹਨਾਂ ਨੂੰ ਗੋਪੀ ਭਾਜੀ ਨੂੰ ਨਹੀਂ ਇੰਨੀ ਗੱਲ ਦਾ ਕਰਨਾ ਚਾਹੀਦਾ ਕਿ ਮੈਂ ਦੂਜਾ ਵਿਆਹ ਕਰਾਉਣਾ। ਉਹਨੂੰ ਪੂਰਾ ਨਾਲ ਸਾਥ ਤੁਹਾਡਾ ਦੇਣਾ ਚਾਹੀਦਾ ਵਾ।
ਸਾਥ ਤਾਂ ਦੀਦੀ ਮੇਰਾ ਪਹਿਲਾਂ ਵੀ ਬਹੁਤ ਦਿੰਦੇ ਸੀ ਤੇ ਹੁਣ ਵੀ ਦਿੰਦੇ ਆ, ਪਰ ਉਹ ਵੀ ਕੀ ਕਰਨ, ਜਦੋਂ ਮੰਮੀ ਉਦਾਸ ਹੁੰਦੇ ਨਾ, ਪਰ ਉਹਨਾਂ ਵੱਲ ਵੇਖ ਕੇ ਇਹ ਵੀ ਭਾਵੁਕ ਹੋ ਜਾਂਦੇ ਆ। ਇਹ ਵੀ ਤਾਂ ਦਿਨ ਰਾਤ ਟੈਨਸ਼ਨ ਲੈਂਦੇ ਆ, ਇਹ ਵੀ ਕੀ ਕਰਨ।
ਸਮਝਦੀ ਆ ਗੱਲ ਮੈਂ ਵੀ ਤੇਰੀ ਵੀ, ਤੇ ਪਰ ਤਾਈ ਨੂੰ ਵੀ ਇਦਾਂ ਨਹੀਂ ਕਰਨਾ ਚਾਹੀਦਾ ਹੈਗਾ। ਇਹ ਉਦਾਸ ਹੋਣ ਦਾ ਮਤਲਬ ਇਹ ਥੋੜਾ ਵਾ ਕਿ ਅਸੀਂ ਪਹਿਲੀ ਜਿਹੜੀ ਲਿਆਂਦੀ ਆ ਤੇ ਅਸੀਂ ਉਹਨੂੰ ਬਾਹਰ ਕੱਢ ਦਈਏ। ਇਦਾਂ ਨਹੀਂ ਹੁੰਦਾ ਹੈਗਾ। ਨਹੀਂ, ਇਹ ਦੂਜਾ ਵਿਆਹ ਕਰਨ ਡੇ ਆ ਤੇ ਜੇ ਦੂਜੀ ਦੇ ਵੀ ਨਾ ਹੋਊਗਾ ਤੇ ਫਿਰ ਇਹ ਤੀਜੀ ਲੈ ਆਉਣਗੇ। ਚੁੱਪ ਕਰਕੇ ਨਾ ਮੇਰੀ ਗੱਲ ਸੁਣ ਤੇ ਅੜ ਜਾਵੀਂ ਗਾੜੀ, ਤੇ ਤੂੰ ਗੋਪੀ ਭਾਜੀ ਨੂੰ ਆਖੀ ਕਿ ਮੈਂ ਵਿਆਹ ਨਹੀਂ ਹੋਣ ਦੇਣਾ ਹੈਗਾ, ਤੇ ਉਹਨੂੰ ਤੇਰੇ ਇਜਾਜ਼ਤ ਤੋਂ ਬਗੈਰ ਤੇ ਨਹੀਂ ਉਹ ਵਿਆਹ ਕਰਾ ਲੈਣ ਲੱਗਾ। ਤੇ ਤੈਨੂੰ ਤੇ ਇੱਥੇ ਇਹਨਾਂ ਨੇ ਬਣਾ ਕੇ ਰੱਖ ਲੈਣਾ ਈ ਘਰ ਦੇ ਕੰਮ ਕਰਨ ਵਾਲੀ, ਤੇ ਲਗਾਮ ਪੁਣਾ ਤੇਰੇ ਕੋਲ ਕਰਾਇਆ ਕਰਨਗੇ। ਤੇ ਜੇ ਨਹੀਂ ਤੇ ਫਿਰ ਤੈਨੂੰ ਇਹਨਾਂ ਨੇ ਪੇਕੇ ਕੱਢ ਦੇਣਗੇ ਕਿ ਤੂੰ ਪੇਕੇ ਚਲ ਜਾ। ਤੇ ਪੇਕੇ ਤੇ ਅੱਗੇ ਤੇਰੇ ਹਾਲਾਤ ਉਦਾਂ ਦੇ ਆ, ਤੇ ਤੂੰ ਰਮਾਨ ਦੇ ਨਾਲ ਨਾ ਇਹ ਜਿੱਦ ਕਰਕੇ ਬਹਿਣਾ ਕਿ ਮੈਂ ਵਿਆਹ ਨਹੀਂ ਹੋਣ ਦੇਣਾ ਹੈਗਾ।
ਮੇਰੀ ਤੇ ਦੀਦੀ ਘਰ 'ਚ ਰੱਤੀ ਨਹੀਂ ਚੱਲਦੀ, ਮੈਂ ਤਾਂ ਸਿਰਫ ਦਬਕਿਆਂ ਜੋਗੀ ਆ, ਤਾਨਿਆਂ ਜੋਗੀ ਆ।
ਤਾਂ ਹੀ ਤੇ ਤੈਨੂੰ ਤਾਂ ਹੀ ਤੈਨੂੰ ਸਮਝਾਉਣ ਡਈ ਆ ਮੈਂ।
ਪੇਕਿਆਂ ਦੇ ਹਾਲਾਤ ਵੇਖ ਵੇਖ ਕੇ ਨਾ ਤੇ ਮੈਂ ਇੱਥੇ ਚੁੱਪ ਕਰਕੇ ਜੀਣੀ ਆ।
ਤੇ ਚੁੱਪ ਕੀਤਿਆਂ ਨਹੀਂ ਕੰਮ ਚੱਲਣਾ ਹੈਗਾ। ਚੁੱਪ ਕਰਕੇ ਵੇਖ ਹੀ ਲਿਆ ਨਾ, 4-5 ਸਾਲ ਤੈਨੂੰ ਹੋ ਗਏ ਚੁੱਪ ਕਰਕੇ ਵੇਖਦੀ ਨੂੰ, ਤੇ ਨਹੀਂ ਗੱਲ ਬਣ ਡਈ। ਤੇ ਤੈਨੂੰ ਮੈਂ ਕਹਿਣ ਡਈ ਕਿ ਚਲਾਕ ਚੁਸਤ ਹੋ ਕੇ ਰਹਿ, ਇੱਥੇ ਭਲੇ ਮਾਨਸਿਆਂ ਦਾ ਜ਼ਮਾਨਾ ਨਹੀਂ ਹੈਗਾ। ਤੇ ਸੱਸ ਤੇਰੀ ਤੇ ਕਿੰਨੀ ਚਲਾਕ ਵਾ, ਨਨਾਣ ਤੇਰੀ ਕਿੰਨੀ ਚਲਾਕ ਵਾ, ਤੇ ਤੂੰ ਭੋਲੀ ਬਣ ਕੇ ਕਿਉਂ ਰਹਿਣ ਡਈ ਆ? ਚੱਲ ਠੀਕ ਆ, ਮੈਨੂੰ ਕਿੰਨਾ ਟਾਈਮ ਹੋ ਗਿਆ ਆਈ ਨੂੰ, ਤੇ ਤਾਈ ਨਾ ਕਿਤੇ ਆ ਜਾਵੇ ਤੇ ਮੈਂ ਜਾਵਾਂ, ਤੇ ਜਿਹੜੀਆਂ ਗੱਲਾਂ ਕੀਤੀਆਂ ਤੇ ਤਾਈ ਨੂੰ ਨਾ ਦੱਸੀ ਕਿ ਉਹ ਆਈ ਸੀ।
ਨਹੀਂ, ਨਹੀਂ ਦੱਸਦੀ।
ਆਹੋ, ਤੇ ਰੱਬ ਤੇ ਭਰੋਸਾ ਰੱਖ, ਮਹਾਰਾਜ ਦੇ ਘਰ ਦੇਰ ਵਾ ਤੇ ਅੰਧੇਰ ਨਹੀਂ ਹੈਗਾ।
ਇੰਨੀ ਟੈਨਸ਼ਨ ਨਾ ਲੈ, ਆਵਾਂਗੇ ਕਿਸੇ ਦਿਨ ਫੇਰ ਅਸੀਂ ਦੋਵੇਂ ਜਾਣੇ ਆਵਾਂਗੇ। ਚੰਗਾ।
ਕੋਈ ਨਹੀਂ, ਆਇਆ ਕਰੋ, ਨਾਲ ਬੱਚੇ ਵੀ ਲੈ ਆਇਆ ਕਰੋ।
ਹਾਂਜੀ, ਕੋਈ ਨਹੀਂ, ਲੈ ਕੇ ਆਵਾਂਗੀ ਕਿਸੇ ਦਿਨ ਮੈਂ, ਤੇ ਐਡੀ ਟੈਨਸ਼ਨ ਨਾ ਲੈ ਤੂੰ। ਕਿੰਨੀ ਵਿਚਾਰੀ ਦੁਖੀ ਆ, ਕੀ ਕਰਨਾ ਏਡੇ ਵੱਡੇ ਘਰ ਨੂੰ ਜੇ ਵਿਚਾਰੀ ਨੂੰ ਸੁੱਖ ਹੀ ਨਹੀਂ ਹੈਗਾ ਮਾਸਾ ਤੇ। ਕੁਛ ਨਹੀਂ ਹਾਲ ਆ। ਚੰਗਾ ਹੋ ਗਿਆ ਤਾਈ ਹੈ ਨੀ ਘਰ ਤੇ ਵਿਚਾਰੀ ਨੇ ਦੁੱਖ ਸੁੱਖ ਫੋਲ ਲਿਆ। ਜੇ ਉਹ ਘਰ ਹੁੰਦੀ ਤੇ ਫਿਰ ਇੰਨਾ ਦੁੱਖ ਸੁੱਖ ਥੋੜਾ ਗੱਲ ਥੋੜਾ ਹੁੰਦੀ ਆ।
ਦੀਦੀ ਕਿੰਨੇ ਚੰਗੇ ਆ ਨਾ, ਕਿੰਨਾ ਚੰਗਾ ਸਮਝਾ ਕੇ ਗਏ ਆ। ਇੱਥੇ ਤੇ ਕੋਈ ਨਹੀਂ ਮੇਰੇ ਵੱਲ ਦੀ ਗੱਲ ਕਰਦਾ, ਬਸ ਇਹੋ ਦੀਦੀ ਆ, ਉਹ ਵੀ ਚੋਰੀ ਛਿਪੇ ਆ ਜਾਂਦੇ ਆ ਤੇ ਮੇਰਾ ਦਿਲ ਹੌਲਾ ਕਰ ਜਾਂਦੇ ਆ। ਮੈਂ ਇੱਥੇ ਕਿਹਦੇ ਨਾਲ ਦੁੱਖ ਸੁੱਖ ਫੋਲਾਂ? ਇੱਥੇ ਤੇ ਕੋਈ ਵੀ ਨਹੀਂ ਮੇਰਾ ਦੁੱਖ ਸੁੱਖ ਸੁਣਨ ਵਾਲਾ। ਇਹ ਹੀ ਤੇ ਮੇਰੀ ਹਰ ਗੱਲ ਸੁਣਦੇ ਵੀ ਹੀ। ਹੁਣ ਤਾਂ ਇਹ ਵੀ ਥੋੜ੍ਹੇ ਥੋੜ੍ਹੇ ਰੁੱਖੇ ਹੋ ਗਏ ਆ, ਪਰ ਕੋਈ ਨਹੀਂ, ਮਨਾ ਲਾਂਗੀ ਮੈਂ ਇਹਨਾਂ ਨੂੰ।
ਤੂੰ ਨਾ ਪਾਣੀ ਲਿਆਈ।
ਹਾਂਜੀ, ਆ ਗਈ। ਆ ਲਓ ਪਾਣੀ।
ਤੇ ਬੀਪੀ ਘਟੇ ਦੀ ਦਵਾਈ ਖਾ ਲਈ ਸੀ?
ਹਾਂਜੀ, ਖਾ ਲਈ।
ਤੇ ਮੇਰੀ ਗੱਲ ਸੁਣੋ, ਬੈਠੋ ਇੱਥੇ ਇੱਕ ਮਿੰਟ। ਮੇਰੀ ਗੱਲ ਸੁਣੋ, ਤੁਸੀਂ ਇਹ ਨਾ ਸੋਚਿਓ ਕਿ ਤੁਸੀਂ ਤੇ ਮੰਮੀ ਦੋਨੋਂ ਕੱਲੀਆਂ ਦੁਖੀ ਹੋ, ਮੈਂ ਵੀ ਓਨਾ ਹੀ ਦੁਖੀ ਹਾਂ ਜਿੰਨਾ ਤੁਸੀਂ ਜੇ। ਇਹ ਨਾ ਸੋਚਿਓ ਵੀ ਤੁਸੀਂ ਦੁੱਖ ਤੇ ਮੈਨੂੰ ਮਤਲਬ ਖੁਸ਼ੀ ਹੋਣ ਡਈ ਆ, ਮੈਂ ਵੀ ਓਨਾ ਹੀ ਉਦਾਸ ਹਾਂ ਅੰਦਰੋਂ। ਸਗੋਂ ਮੈਂ ਤਾਂ ਹੁਣ ਤੁਹਾਡੀਆਂ ਦੋਨਾਂ ਦੀ ਗੱਲਾਂ ਵਿੱਚ ਫਸ ਗਿਆ ਵਾਂ। ਹੁਣ ਮੈਂ ਤੁਹਾਡੀ ਮੰਨਦਾ ਵਾਂ ਤੇ ਮੰਮੀ ਨਾਰਾਜ਼ ਹੁੰਦੇ ਆ, ਜੇ ਮੰਮੀ ਦੀ ਮੰਨਾਂ ਤੇ ਤੁਸੀਂ ਨਾਰਾਜ਼ ਹੁੰਦੇ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਮੈਂ ਤੁਹਾਡੇ ਮਤਲਬ ਕੀ ਹੁੰਦਾ ਵੀ ਕੁੜਾਂ ਦੇ ਵਿੱਚ ਪਿਸਣ ਵਾਲੀ ਗੱਲ ਵਾ, ਪਰ ਹੁਣ ਮੈਂ ਕੀ ਕਰਾਂ? ਮੰਮੀ ਵੀ ਇੱਕ ਗੱਲੋਂ ਮਤਲਬ ਸੱਚੇ ਆ, ਉਹ ਵੀ ਚਾਹੁੰਦੇ ਆ ਵੀ ਸਾਡੇ ਬੱਚੀ ਬੱਚਾ ਔਰ ਮੈਂ ਪੋਤੀ ਪੋਤੇ ਨੂੰ ਖਿਡਾਵਾਂ। ਤੇ ਉਹ ਹੁਣ ਵੇਖੋ ਕਿੰਨਾ ਟਾਈਮ ਹੋ ਗਿਆ ਇਸ ਗੱਲ ਨੂੰ, 4-5 ਸਾਲ ਤੇ ਬੀਤ ਹੀ ਗਏ ਨਾ ਸਾਡੇ ਵਿਆਹ ਨੂੰ। ਚਲੋ ਸਾਲ ਹੋ ਗਿਆ ਉਦੋਂ ਤਾਂ ਮੈਂ ਸੋਚਿਆ ਵੀ ਮੈਡੀਸਿਨ ਖਾਈ ਜਾਂਦੇ ਆ ਤੇ ਬੱਚਾ ਹੋ ਜਾਏਗਾ, ਕੋਈ ਗੱਲ ਨਹੀਂ।
ਮੈਂ ਨਹੀਂ ਚਾਹੁੰਦੀ ਇਸ ਗੱਲ ਨੂੰ, ਮੈਂ ਵੀ ਤੇ ਚਾਹੁੰਦੀ ਹਾਂ ਨਾ ਘਰ ਵਿੱਚ ਖੁਸ਼ੀਆਂ ਆਉਣ। ਤੁਸੀਂ ਮੇਰਾ ਤੇ ਨਾ ਨਾ ਕੱਲੀ ਦਾ ਕਸੂਰ ਕੱਢੋ ਤੁਸੀਂ।
ਚਲੋ ਕਸੂਰ ਦੀ ਗੱਲ ਨਹੀਂ ਹੈਗੀ, ਮਤਲਬ ਚਲੋ ਹੁਣ ਜਦੋਂ ਫਿਰ ਮੈਂ ਮੰਮੀ ਵੱਲ ਵੇਖਣਾ, ਫਿਰ ਮੈਂ ਸੋਚਦਾ ਵਾਂ ਵੀ ਮੈਂ ਦੂਜਾ ਵਿਆਹ ਕਰਵਾ ਲਾਂ। ਜੇ ਤੁਸੀਂ ਕਹੋ ਤਾਂ ਮੈਂ ਕਰਵਾ ਲਾਂ ਦੂਜਾ ਵਿਆਹ, ਕੋਈ ਗੱਲ ਨਹੀਂ।
ਨਹੀਂ ਨਹੀਂ, ਇੱਦਾਂ ਨਾ ਕਰਿਓ।
ਜਿਸ ਤਰ੍ਹਾਂ ਤੁਸੀਂ ਰਹਿਣ ਦੇ ਉਸ ਤਰ੍ਹਾਂ ਉਹ ਰਹੀ ਜਾਊਗੀ।
ਨਹੀਂ ਵੇਲੋ, ਇੱਦਾਂ ਨਾ ਕਰੋ। ਹਾਂ, ਆਪੇ ਰੱਬ ਦੇ ਦੂਗਾ, ਨਾ ਕਰ ਰਵੇ ਦੂਜਾ ਵਿਆਹ।
ਮੈਂ ਨਹੀਂ ਚਾਹੁੰਦੀ ਕਿ ਮੇਰੇ ਜਗ੍ਹਾ ਕੋਈ ਹੋਰ ਲਵੇ।
ਚਲੋ ਜਗ੍ਹਾ ਲੈਣ ਵਾਲੀ ਕਿਹੜੀ ਗੱਲ ਇਹਦੇ ਵਿੱਚ ਹੈਗੀ ਆ, ਤੁਹਾਡਾ ਵੀ ਓਨਾ ਹੀ ਸਤਿਕਾਰ ਰਹੂਗਾ ਮੇਰੇ ਦਿਲ ਵਿੱਚ। ਚਲੋ ਇਹ ਆ ਵੀ ਮੰਮੀ ਨੂੰ ਵੀ ਪੋਤੀਆਂ ਪੋਤੇ ਮਿਲ ਜਾਣਗੇ।
ਇੱਕ ਬੱਚੇ ਖਾਤਰ ਤੁਸੀਂ ਮੈਨੂੰ ਧੱਕਾ ਦੇਂਦੇ ਹੋ। ਨਾ ਹਾਂ ਕਰੋ ਦੂਜਾ ਵਿਆਹ, ਆਪੇ ਹੀ ਹੋ ਜਾਊਗਾ। ਅੱਜ ਨਹੀਂ ਤੇ ਕੱਲ੍ਹ ਨੂੰ, ਨਹੀਂ 10 ਸਾਲਾਂ ਨੂੰ ਆਪੇ ਹੋ ਜਾਏਗਾ। ਹੁਣ ਸ਼ਿੰਦੇ ਭਾਜੀ ਵੱਲ ਵੇਖ ਲਓ ਹਾਂ, ਉਹਨਾਂ ਦੇ ਵੀ ਤੇ 10 ਸਾਲ ਬਾਅਦ ਬੱਚੇ ਹੋਏ ਆ। ਆਪੇ ਸਾਨੂੰ ਵੀ ਰੱਬ ਦੇ ਦੂਗਾ। ਉਹ ਤਾਂ ਤੁਹਾਡੇ ਨਾਲ ਰਹਿੰਦੇ ਆ, ਉਹ ਨਹੀਂ ਦੱਸਦੇ ਤੁਹਾਨੂੰ? ਉਹਨਾਂ ਦੇ ਵੀ ਤਾਂ ਲੇਟ ਹੀ ਹੋਏ ਆ, ਫਿਰ ਕੀ ਹੋ ਗਿਆ? ਇੱਦਾਂ ਨਾ ਕਰਿਓ।
ਤੇ ਰਹੀ ਗੱਲ ਸਿੰਦੇ ਦੀ, ਤੇ ਸਿੰਦੇ ਦਾ ਛੋਟਾ ਭਰਾ ਹੈਗਾ ਸੀ ਤੇ ਉਹਦਾ ਉਹਨਾਂ ਵਿਆਹ ਕੀਤਾ ਤੇ ਚਲੋ ਪਰਮਾਤਮਾ ਨੇ ਉਹਦੀ ਆਉਂਦਿਆਂ ਸੁਣ ਲਈ ਤੇ ਉਹਨਾਂ ਘਰ ਬੱਚੇ ਹੋ ਗਏ ਤੇ ਉਹਨਾਂ ਨੂੰ ਘਰ ਵਿੱਚ ਫੀਲ ਨਹੀਂ ਹੋਇਆ ਕੋਈ ਇਹੋ ਜਿਹਾ। ਤੇ ਹੁਣ ਐਡੇ ਵੱਡੇ ਘਰ ਵਿੱਚ ਮੇਰੀ ਮਾਂ ਇਕੱਲੀ ਪੈ ਗਈ ਆ। ਤੇ ਨਾਲੇ ਰਹੀ ਗੱਲ ਦੂਜੇ ਵਿਆਹ ਦੀ, ਤੇ ਦੂਜਾ ਵਿਆਹ ਕਿਹੜਾ ਮੈਂ ਸੁੱਖ ਨੂੰ ਮਤਲਬ ਕਰਵਾਉਣ ਡਿਆ ਸੀ ਤੇ ਬੱਚੇ ਵਾਸਤੇ ਕਰਵਾਉਣ ਡਿਆ ਨਾ। ਤੇ ਮੈਂ ਤੁਹਾਡਾ ਸਾਥ ਇਹ ਨਾ ਸੋਚਿਓ ਵੀ ਛੱਡ ਦੂੰਗਾ, ਤੁਹਾਡਾ ਸਾਥ ਮੈਂ ਹਮੇਸ਼ਾ ਦਊਂਗਾ। ਤੇ ਵਿਆਹ ਸਿਰਫ ਬੱਚੇ ਦੀ ਖਾਤਰ ਹੀ ਕਰਾਉਣਾ ਆਪਾਂ, ਜੇ ਤੁਸੀਂ ਮੰਨ ਜਾਓ ਤੇ ਇਹ ਗੱਲ ਨੂੰ। ਓਹੋ ਰੱਬਾ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਇਹਦੀ ਜਗ੍ਹਾ ਕੋਈ ਹੋਰ ਵੀ ਹੁੰਦਾ ਤੇ ਉਹ ਵੀ ਨਹੀਂ ਚਾਹੂਗਾ ਵੀ ਮੇਰੀ ਜਗ੍ਹਾ ਕੋਈ ਹੋਰ ਲਵੇ। ਕੀ ਕਰਾਂ ਹੁਣ ਮੈਂ?
ਗੁਰਮੀਤ ਕਿਤੇ ਨਹੀਂ ਆ। ਇਹ ਗੁਰਮੀਤ, ਕੋਈ ਨਹੀਂ ਆ ਘਰ, ਬੰਦਾ ਆ ਜਾਂਦਾ, ਫੋਨ ਕਰਦਾ 2 ਮਿੰਟ। ਹੈਲੋ।
ਹੈਲੋ, ਹਾਂਜੀ।
ਹਾਂ ਗੁਰਮੀਤ, ਕਿੱਥੇ ਰਹਿ ਗਏ ਤੁਸੀਂ? ਆਏ ਨਹੀਂ ਅਜੇ?
ਆ ਵੇਖੋ, ਆ ਗਈ ਮੈਂ ਘਰ ਦੇ ਲਾਗੇ ਹੀ।
ਆ ਜਾਓ ਛੇਤੀ, ਘਰ ਕੋਈ ਵੀ ਨਹੀਂ ਆ।
ਤੁਸੀਂ ਆ ਗਏ ਜੇ?
ਹਾਂ, ਮੈਂ ਘਰੇ ਆ।
ਚਲੋ ਠੀਕ ਆ, ਆ ਗਈ ਮੈਂ ਵੀ।
ਆ ਜਾਓ।
ਆ ਗਏ ਤੁਸੀਂ?
ਆ ਗਏ?
ਹਾਂ, ਮੈਂ ਤੇ ਆ ਕੇ ਵੇਖਿਆ ਘਰੇ ਕੋਈ ਵੀ ਨਹੀਂ।
ਹੁਣੇ ਆਏ?
ਹੁਣੇ ਆ ਕੇ ਫਿਰ ਮੈਂ ਇੱਧਰ ਉੱਧਰ ਵੇਖ ਕੇ ਫੋਨ ਲਾਇਆ ਤੈਨੂੰ, ਮੈਂ ਘਰ ਤੇ ਕੋਈ ਵੀ ਨਹੀਂ ਇੱਥੇ।
ਅੱਛਾ।
ਇੰਨਾ ਟਾਈਮ ਲਾਤਾ।
ਜਿੱਥੇ ਜਾਓ ਫਿਰ ਟਾਈਮ ਤੇ ਲੱਗ ਹੀ ਜਾਂਦਾ ਵਾ।
ਠੀਕ ਆ।
ਉਹ ਡੈਪੀ ਵਿਚਾਰੀ ਦੁੱਖ ਆਪਣੇ ਫੋਲਣ।
ਅੱਛਾ।
ਹੈ ਨਹੀਂ ਸੀ ਤਾਈ ਘਰ ਤੇ ਗੋਪੀ ਭਾਜੀ ਵੀ ਕੰਮ ਤੇ ਗਏ ਸੀ। ਉਹ ਫਿਰ ਆਪਣੀਆਂ ਗੱਲਾਂ ਡੈਪੀ ਕਰਨ ਤੇ ਉਹਦੀਆਂ ਨਾ ਗੱਲਾਂ ਸੁਣ ਸੁਣ ਕੇ ਨਾ ਬੜਾ ਹੀ ਮਨ ਦੁਖੀ ਹੋਇਆ।
ਹੁਣ ਕੀ ਕਹਿਣ ਡਏ ਆ?
ਉਹੋ ਹੀ ਜਿਹੜੀ ਉਦਣ ਤੁਸੀਂ ਮੈਨੂੰ ਦੱਸਣ ਡਏ ਸੀ ਗੋਪੀ ਦਾ ਵਿਆਹ ਕਰਨ ਵਾਸਤੇ ਕਹਿਣ ਡਏ।
ਹਾਂ, ਤਾਂ ਮੈਂ ਸੱਚਾ ਹੀ ਕਹਿੰਦਾ ਸੀ ਨਾ ਤੈਨੂੰ, ਤੂੰ ਕਹਿੰਦੀ ਨਹੀਂ ਇਦਾਂ ਨਹੀਂ ਹੋ ਸਕਦਾ।
ਤੇ ਉਹ ਵਿਚਾਰੀ ਹੁਣ ਆਪਣੇ ਮੂੰਹੋਂ ਦੱਸਣ ਡਈ ਆ ਕਿ ਦੀਦੀ ਸੱਚ ਵਾ।
ਹੁਣ ਸੁਣਨਾ ਹੀ ਆਪ।
ਮੈਂ ਉਹਨੂੰ ਪੁੱਛਿਆ ਕਿ ਇਹ ਸੱਚ ਵਾ, ਆਂਦੀ ਕਿ ਸੱਚ ਵਾ ਇਹ।
ਤੇ ਅਜੇ ਮੈਂ ਉਦਣ ਗੋਪੀ ਨੂੰ ਇੰਨਾ ਸਮਝਾਇਆ ਕਿ ਨਹੀਂ ਇਦਾਂ ਕਰੀਦਾ, ਜੇ ਉਹ ਵਿਚਾਰੀ ਭੋਲੀ ਆ ਤੇ ਹੁਣ ਤੁਸੀਂ ਇਦਾਂ ਕਰੋਗੇ, ਸਾਡੀ ਧੀ ਭੈਣ ਨਾਲ ਕੋਈ ਇਦਾਂ ਕਰੇ ਤੇ ਇਦਾਂ ਚੰਗਾ ਲੱਗਦਾ ਵਾ?
ਜਦੋਂ ਕਿ ਇਹਨਾਂ ਧੀਆਂ ਭੈਣਾਂ ਨਾਲ ਇਹਨਾਂ ਦੀਆਂ ਨਾਲ ਹੋਵੇ ਨਾ ਤੇ ਫੇਰ ਇਹਨਾਂ ਵਰਗਿਆਂ ਨੂੰ ਪਤਾ ਲੱਗਦਾ ਵਾ, ਓਨਾ ਚਿਰ ਇਹਨਾਂ ਨੂੰ ਨਹੀਂ ਅਕਲ ਆਉਂਦੀ ਹੁੰਦੀ।
ਜਦੋਂ ਉਦੋਂ ਸਮਝਾਇਆ ਸੀ ਨਾ ਤੇ ਉਦੋਂ ਤੇ ਵਿਆਹ ਨੂੰ ਵੀ ਥੋੜਾ ਹੀ ਟਾਈਮ ਹੋਇਆ ਸੀ, ਤੇ ਚੱਲ ਹੁਣ ਤੇ 4-5 ਸਾਲ ਫੇਰ ਹੋ ਗਏ ਆ ਵਿਆਹ ਨੂੰ, ਤੇ ਵਿਚਾਰਾ ਇੰਨਾ ਚਿਰ ਅੜਿਆ ਰਿਹਾ। ਤੇ ਜਦੋਂ ਇੱਕੋ ਗੱਲ ਘਰ ਦੇ ਵਿੱਚ ਇੱਕੋ ਗੱਲ ਕਰੀ ਜਾਈਏ ਤੇ ਬੰਦੇ ਦੇ ਦਿਮਾਗ ਤੇ ਨਾ ਬਦੋ ਬਦੀ ਅਸਰ ਹੋ ਹੀ ਜਾਂਦਾ ਵਾ। ਤੇ ਮੈਨੂੰ ਉਮੀਦ ਆ ਕਿ ਹੁਣ ਪੱਕਾ ਉਹਨੂੰ ਬੋਲ ਬੋਲ ਕੇ ਕਹਿ ਕਹਿ ਕੇ ਉਹਦਾ ਮਨ ਨਾ ਇਤੋਂ ਚੁੱਕਣ ਨੂੰ ਫਿਰਦੇ ਆ, ਤਾਂ ਇਹਦੇ ਨਾਲ ਵੀ ਮੈਨੂੰ ਲੱਗਦਾ ਹੁਣ ਨਾ ਰੁੱਖਾ ਜਿਹਾ ਹੀ ਰਹਿੰਦਾ ਵਾ।
ਉਹ ਸੋਨੀਆ ਦੱਸਦੀ ਨਾ ਕਿ ਮੰਮੀ ਜਿਹੜੀ ਆ ਰਾਤ ਦਿਨ ਕਹਿੰਦੀ ਰਹਿੰਦੀ ਆ ਕਿ ਵਿਆਹ ਕਰਾ ਦਾ ਦੂਜਾ, ਤੂੰ ਦੂਜਾ ਵਿਆਹ ਕਰਾ ਲਾ, ਲਾਗੇ ਪੋਤੇ ਪੋਤੀਆਂ ਲੈ ਕੇ ਆਉਂਦੇ ਆ ਤੇ ਮੇਰਾ ਵੀ ਮਨ ਕਰਦਾ ਕਿ ਮੈਂ ਵੀ ਆਪਣੇ ਖਡਾਵਾਂ।
ਅੱਗੇ ਝੱਟ ਝੱਟ ਮੈਨੂੰ ਵੀ ਫੋਨ ਲਾ ਲੈਂਦਾ ਸੀ ਤੇ ਚੱਲ ਮੈਂ ਵੀ ਲਾ ਲੈਂਦਾ ਸੀ, ਕੁਝ ਬੰਦਾ ਗੱਲਬਾਤ ਕਰਦਾ ਰਹਿੰਦਾ। ਪਰ ਜਦੋਂ ਇਦਾਂ ਦੇ ਹਾਲਾਤ ਹੋਣ ਨਾ ਘਰ ਦੇ ਵਿੱਚ ਤੇ ਨਾ ਤੇ ਕਿਸੇ ਨੂੰ ਮਨ ਕਰਦਾ ਫੋਨ ਕਰਨ ਨੂੰ, ਤੇ ਉਧਰੋਂ ਮੈਂ ਆਪਦੀ ਦੁਕਾਨ 'ਚ ਬਿਜੀ ਰਹਿ ਜਾਣਾ, ਕਈ ਵਾਰੀ ਮੈਨੂੰ ਵੀ ਨਹੀਂ ਖਿਆਲ ਰਹਿੰਦਾ। ਚੱਲ ਇੰਨੇ ਦੇ ਨਾਲ ਤੂੰ ਤੇ ਵਾਰਸੋਂ ਲੈ ਹੀ ਆਈ ਜਾ ਕੇ।
ਪਰ ਨਹੀਂ ਨਾ, ਇੱਥੇ ਗੋਪੀ ਭਾਜੀ ਵੀ ਗਲਤ ਵਾ। ਹੁਣ ਜੇ ਇਹ ਮਤਲਬ ਥੋੜਾ ਕਿ ਹੁਣ ਮਾਂ ਕਹਿਣ ਡਈ ਆ ਤੇ ਹੁਣ ਤੂੰ ਉਹਦੇ ਵੱਲ ਤੇ ਵੇਖ ਕਿ ਮੈਂ ਵਿਆਹ ਨੂੰ ਹਾਮੀ ਭਰਨ ਡਿਆ, ਪਰ ਬਗਾਨੀ ਧੀ ਦੀ ਤੇ ਜ਼ਿੰਦਗੀ ਖਰਾਬ ਹੋ ਹੀ ਜਾਣੀ ਨਾ ਫਿਰ।
ਪਰ ਮੇਰਾ ਪਰ ਮੇਰੇ ਕੋਲ ਇੱਕ ਸਕੀਮ ਹੈਗੀ ਆ, ਜੇ ਉਦਾਂ ਕਰ ਲੈਣ ਨਾ ਤੇ ਵਧੀਆ ਰਹਿਣਗੇ।
ਕਿਹੜੀ?
ਇਹ ਚੁੱਪ ਕਰਕੇ ਨਾ ਤੇ ਬੱਚਾ ਗੋਦ ਲੈ ਲੈਣ, ਠੀਕ ਆ?
ਹਾਂ, ਇਹ ਵੀ ਠੀਕ ਵਾ, ਇਹ ਤੇ ਮੇਰੇ ਦਿਮਾਗ 'ਚ ਆਈ ਨਹੀਂ ਗੱਲ, ਇਹ ਤੇ ਮੈਂ ਹੀ ਉਹਨੂੰ ਕਹਿ ਆਉਣੀ ਸੀ ਇੰਨੀ ਗੱਲ।
ਹੁਣ ਤੂੰ ਨਹੀਂ ਕਹਿਣਾ ਕੁਝ ਵੀ, ਹੁਣ ਮੈਂ ਕਰੂੰਗਾ ਫੋਨ ਗੋਪੀ ਨੂੰ ਤੇ ਮੈਂ ਉਹਨੂੰ ਸਮਝਾਉਂਗਾ ਕਿ ਵਿਆਹ ਕਰਨੇ ਜਿਹੜੇ ਆ ਨਾ ਇਹ ਗੁੱਡੇ ਗੁੱਡੀਆਂ ਦੇ ਖੇਡ ਨਹੀਂ ਕਿ ਵੀ ਝੱਟ ਤੋੜ ਲਿਆ ਤੇ ਝੱਟ ਕਰ ਲਿਆ, ਸਹੀ ਆ? ਤੁਸੀਂ ਆਰਾਮ ਦੇ ਨਾਲ ਕੋਈ ਬੱਚਾ ਗੋਦ ਲੈ ਲਓ ਯਾਰ, ਫਿਰ ਕੀ ਆ, ਲੋਕ ਲੈਂਦੇ ਹੀ ਆ,
ਆ ਲੈਂਦੇ ਆ ਲੋਕੀ, ਕਈ ਬੱਚਿਆਂ ਨੂੰ ਲੋੜ ਪੈਂਦੀ ਮਾਂ ਪਿਓ ਦੀ।
ਕੋਈ ਗੱਲ ਨਹੀਂ ਆ, ਸਾਰਾ ਕੁਝ ਸਹੀ ਹੋ ਜਾਂਦਾ ਵਾ, ਪਰ ਜੇ ਬੰਦੇ ਨੇ ਕਰਨਾ ਹੋਵੇ ਤਾਂ।
ਹੂੰ। ਸੋਨੀਆ ਨਾਲੇ ਮੈਨੂੰ ਦੱਸਣ ਡਈ ਸੀ ਕਿ ਜੇ ਤਾਈ ਕਹਿੰਦੀ ਆ ਗੋਪੀ ਭਾਜੀ ਨੂੰ ਕਿ ਜਿਹੜਾ ਵਿਆਹ ਕਰਨਾ ਵਾ ਦੂਜਾ ਤੇ ਇਹ ਤੇ ਆਮ ਗੱਲ ਹੀ ਆ, ਤੇ ਤਾਈ ਨੂੰ ਇਹ ਗੱਲ ਦਾ ਪਤਾ ਵਾ ਕਿ ਇਹ ਦੂਜਾ ਵਿਆਹ ਕਰਨਾ ਆਮ ਗੱਲ ਵਾ, ਤੇ ਇਹ ਨਹੀਂ ਉਹਨੂੰ ਪਤਾ ਕਿ ਜਿਹੜਾ ਬੱਚਾ ਗੋਦ ਲਈਦਾ ਵਾ ਤੇ ਉਹ ਵੀ ਆਮ ਗੱਲ ਹੀ ਆ।
ਕਈਆਂ ਨੇ ਬੱਚਾ ਗੋਦ ਲਿਆ ਤੇ ਕਈਆਂ ਦੇ ਘਰ ਬਚੇ ਆ, ਤੇ ਇਹਨੂੰ ਤਾਈ ਨੂੰ ਕਿਉਂ ਨਹੀਂ ਸਮਝ ਆਉਂਦੀ? ਪਰ ਜਿੱਥੋਂ ਤੱਕ ਦਿਖਦਾ ਨਾ ਮੈਨੂੰ, ਜਿੱਦਾਂ ਦੇ ਹਾਲਾਤ ਮੈਂ ਵੇਖ ਕੇ ਆਈ ਸੋਨੀਆ ਦੇ, ਨਾ ਤੇ ਤਾਈ ਨੇ ਮੰਨਣਾ ਜੇ ਤੇ ਨਾ ਉਹਦੀ ਨਨਾਣ ਨੇ ਮੰਨਣਾ ਜੇ ਗੋਦ ਲੈਣ ਨੂੰ ਬੱਚਾ।
ਪਰ ਕੋਈ ਨਾ, ਆਪਾਂ ਇੱਕ ਵਾਰੀ ਕੋਸ਼ਿਸ਼ ਤੇ ਕਰ ਸਕਦੇ ਆ ਨਾ, ਫੋਨ ਕਰਦੇ ਆ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਬਚਾਉਣ ਦੀ, ਤੇ ਗਾੜੀ ਉਹਦੀ ਵਿਚਾਰੀ ਦੀ ਕਿਸਮਤ, ਠੀਕ ਆ।
ਉਹ ਤੇ ਚੱਲ ਤੁਸੀਂ ਆਪਣਾ ਜ਼ੋਰ ਲਾ ਕੇ ਵੇਖ ਲਿਓ, ਜੇ ਤੁਹਾਡਾ ਮੰਨਣਗੇ ਤੇ। ਪਰ ਮੈਂ ਤੇ ਆਪ ਉਹਦੇ ਸੋਨੀਆ ਨੂੰ ਇੰਨੀ ਗੱਲ ਵਾਵਾ ਕਹਿ ਕੇ ਆਈ ਆ ਕਿ ਤੂੰ ਨਾ ਹਾਮੀ ਭਰੀ ਕਿ ਵਿਆਹ ਕਰ ਲਾ। ਸੱਚੀ ਪੁੱਛੋ ਨਾ, ਮੈਂ ਹੋ ਕੇ ਤੇ ਆਈ ਨਾ ਉਧਰੋਂ, ਪਰ ਇੰਨਾ ਮਨ ਦੁਖੀ ਹੋਇਆ ਨਾ ਉਹਦੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਹੀ। ਮੈਂ ਤੇ ਇੱਥੋਂ ਤੱਕ ਵੀ ਉਹਨੂੰ ਕਹਿ ਕੇ ਆਈ ਕਿ ਸਾਡੇ ਵਿਆਹ 10 ਸਾਲ ਬਾਅਦ ਬੱਚਾ ਸਾਡੇ ਹੋਏ ਆ ਤੇ ਸੁੱਖ ਨਾਲ ਮਹਾਰਾਜ ਨੇ ਸਾਨੂੰ ਬੱਚੇ ਬੜੇ ਸੋਹਣੇ ਦਿੱਤੇ ਤੇ ਪਰ ਸਬਰ ਨਹੀਂ ਹੈਗਾ ਲੋਕਾਂ ਦੇ ਵਿੱਚ, ਮਹਾਰਾਜ ਤੇ ਭਰੋਸਾ ਨਹੀਂ ਹੈਗਾ।
ਪਤਾ ਗੱਲ ਦੁਖੀ ਹੋਣ ਵਾਲੀ ਤੇ ਹੈਗੀ ਆ, ਪਰ ਹੁਣ ਇਹਨਾਂ ਨੂੰ ਆਪ ਸੋਚ ਚਾਹੀਦੀ ਆ ਹਨਾ, ਮਹਾਰਾਜ ਚਾਹਵੇ ਤਾਂ ਕੁਛ ਵੀ ਕਰ ਸਕਦਾ ਵਾ, ਪਰ ਨਹੀਂ ਸਮਝਦੇ। ਮੈਂ ਤਾਂ ਹੀ ਕਿਹਾ ਨਾ, ਚੱਲ ਇੱਕ ਵਾਰੀ ਆਪਾਂ ਸਮਝਾਉਂਦੇ ਆ, ਫਿਰ ਸ਼ਾਇਦ ਕਿਤੇ ਉਹਦੇ ਖਾਨੇ 'ਚ ਪੈ ਹੀ ਜਾਵੇ ਗੱਲ।
ਚਲੋ ਵੇਖ ਲਿਓ ਸਮਝਾ ਕੇ ਉਹਨੂੰ, ਜੇ ਸਮਝਣਗੇ। ਚੱਲ ਤੁਸੀਂ ਦੱਸੋ, ਚਾਹ ਪਾਣੀ ਪੀਣਾ ਤੁਸੀਂ?
ਚਾਹ ਬਣਾ ਘੁੱਟ ਕੇ, ਮੇਰਾ ਸਿਰ ਪੀੜ ਕਰਨ ਡਿਆ।
ਠੀਕ ਆ।
ਬਣਾ ਘੁੱਟ ਕੇ। ਇਹੋ ਜਿਹੇ ਸਮੇਂ 'ਚ ਜੇ ਬੰਦਾ ਸਾਥ ਨਾ ਦੇਵੇ ਜਨਾਨੀ ਦਾ ਨਾ, ਤੇ ਜਨਾਨੀ ਵਾਸਤੇ ਇਹੋ ਜਿਹਾ ਸਮਾਂ ਲੰਘਾਉਣਾ ਨਾ ਬਹੁਤ ਮੁਸ਼ਕਲ ਹੋ ਜਾਂਦਾ।